ਇੱਕ ਚਤੁਰ ਵਿਅਕਤੀ ਨੂੰ ਕਾਲ ਤੋਂ ਬਹੁਤ ਡਰ ਲੱਗਦਾ ਸੀ। ਇੱਕ ਦਿਨ ਉਸ ਨੇ ਚਤੁਰਾਈ ਨਾਲ ਕਾਲ ਨੂੰ ਆਪਣਾ ਦੋਸਤ ਬਣਾ ਲਿਆ। ਉਸ ਨੇ ਕਿਹਾ, "ਮਿੱਤਰ, ਤੂੰ ਕਿਸੇ ਨੂੰ ਵੀ ਨਹੀਂ ਛੱਡਦਾ। ਕਿਸੇ ਦਿਨ ਮੈਨੂੰ ਵੀ ਆਪਣੇ ਨਾਲ ਲੈ ਜਾਵੇਂਗਾ।" ਕਾਲ ਨੇ ਕਿਹਾ, "ਮੌਤ ਇੱਕ ਅਟੱਲ ਸੱਚਾਈ ਹੈ। ਜੋ ਆਇਆ ਹੈ, ਉਹ ਮਰਨ ਯੋਗ ਹੈ। ਇਹ ਸ੍ਰਿਸ਼ਟੀ ਦਾ ਅਟੱਲ ਨਿਯਮ ਹੈ। ਇਸ ਲਈ ਮੈਂ ਵੀ ਮਜਬੂਰ ਹਾਂ। ਪਰ ਤੂੰ ਮੈਨੂੰ ਦੋਸਤ ਬਣਾਇਆ ਹੈ, ਇਸ ਲਈ ਜਿੰਨੀ ਛੋਟ ਦੇ ਸਕਾਂਗਾ, ਦੇਵਾਂਗਾ। ਮੈਨੂੰ ਦੱਸ, ਤੂੰ ਮੇਰੇ ਤੋਂ ਕੀ ਉਮੀਦ ਰੱਖਦਾ ਹੈਂ?" ਵਿਅਕਤੀ ਨੇ ਕਿਹਾ, "ਮਿੱਤਰ, ਮੈਂ ਸਿਰਫ਼ ਇੰਨਾ ਚਾਹੁੰਦਾ ਹਾਂ ਕਿ ਜਦੋਂ ਤੂੰ ਮੈਨੂੰ ਲੈਣ ਆਵੇਂ, ਉਸ ਤੋਂ ਕੁਝ ਦਿਨ ਪਹਿਲਾਂ ਮੈਨੂੰ ਇੱਕ ਚਿੱਠੀ ਲਿਖ ਦੇਵੀਂ। ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਕਾਰੋਬਾਰ ਦੀ ਜਾਣਕਾਰੀ ਦੇ ਸਕਾਂ ਅਤੇ ਆਪ ਵੀ ਰੱਬ ਦੀ ਭਗਤੀ ਵਿੱਚ ਲੱਗ ਜਾਵਾਂ।" ਕਾਲ ਨੇ ਪਿਆਰ ਨਾਲ ਕਿਹਾ, "ਇਹ ਕੋਈ ਵੱਡੀ ਗੱਲ ਨਹੀਂ। ਤੈਨੂੰ ਚਾਰ ਚਿੱਠੀਆਂ ਭੇਜਾਂਗਾ। ਤੇਰੇ ਕੋਲ ਪੂਰਾ ਸਮਾਂ ਹੋਵੇਗਾ, ਤੂੰ ਹੋਸ਼ ਵਿੱਚ ਹੋ ਕੇ ਸਾਰੇ ਕੰਮ ਨਿਪਟਾ ਸਕੇਂ।" ਇਹ ਸੁਣ ਕੇ ਵਿਅਕਤੀ ਬਹੁਤ ਖੁਸ਼ ਹੋ ਗਿਆ। ਸੋਚਣ ਲੱਗਾ, "ਹੁਣ ਤਾਂ ਕਾਲ ਦਾ ਡਰ ਵੀ ਅੰਦਰੋਂ ਨਿਕਲ ਗਿਆ। ਮੈਂ ਸਾਰੇ ਕੰਮ ਮੁਕਾ ਕੇ ਜਾਵਾਂਗਾ ਤਾਂ ਅਕਾਲ ਪੁਰਖ ਵੀ ਮੇਰਾ ਸੁਆਗਤ ਕਰਨਗੇ।" ਦਿਨ ਲੰਘਦੇ ਗਏ। ਆਖ਼ਰ ਮੌਤ ਦੀ ਘੜੀ ਆ ਗਈ। ਕਾਲ ਆਪਣੇ ਦੂਤਾਂ ਸਮੇਤ ਆਇਆ ਤੇ ਕਿਹਾ, "ਮਿੱਤਰ, ਤੇਰਾ ਸਮਾਂ ਮੁੱਕ ਗਿਆ। ਚੱਲ ਮੇਰੇ ਨਾਲ। ਮੈਂ ਆਪਣੇ ਸੁਆਮੀ ਦੀ ਆਗਿਆ ਦਾ ਪਾਲਣ ਕਰ ਰਿਹਾ ਹਾਂ, ਇੱਕ ਪਲ ਹੋਰ ਨਹੀਂ ਰੁਕ ਸਕਦਾ।" ਵਿਅਕਤੀ ਨਾਰਾਜ਼ ਹੋ ਗਿਆ ਤੇ ਕਿਹਾ, "ਲਾਹਨਤ ਆ ਤੇਰੇ ਵਰਗੇ ਦੋਸਤਾਂ ਨੂੰ। ਤੈਨੂੰ ਲਜਾ ਨਹੀਂ ਆਉਂਦੀ? ਤੂੰ ਤਾਂ ਕਹਿੰਦਾ ਸੀ ਚਿੱਠੀ ਲਿਖਾਂਗਾ, ਪਰ ਤੂੰ ਤਾਂ ਕੋਈ ਸੂਚਨਾ ਵੀ ਨਹੀਂ ਦਿੱਤੀ ਤੇ ਅਚਾਨਕ ਦੂਤਾਂ ਸਮੇਤ ਆ ਗਿਆ।" ਕਾਲ ਹੱਸਿਆ ਤੇ ਕਿਹਾ, "ਮਿੱਤਰ, ਇੰਨਾ ਝੂਠ ਨਾ ਬੋਲ। ਮੈਂ ਤਾਂ ਤੈਨੂੰ ਚਾਰ ਚਿੱਠੀਆਂ ਭੇਜੀਆਂ, ਤੂੰ ਇੱਕ ਦਾ ਵੀ ਜਵਾਬ ਨਹੀਂ ਦਿੱਤਾ।" ਵਿਅਕਤੀ ਹੈਰਾਨ ਹੋ ਕੇ ਪੁੱਛਣ ਲੱਗਾ, "ਕਿਹੜੀਆਂ ਚਿੱਠੀਆਂ? ਕੋਈ ਸਬੂਤ ਹੈ? ਕੋਈ ਡਾਕ ਦੀ ਰਸੀਦ?" ਕਾਲ ਨੇ ਕਿਹਾ, "ਘਬਰਾਓ ਨਾ। ਮੇਰੀਆਂ ਚਾਰ ਚਿੱਠੀਆਂ ਹੁਣੇ ਤੇਰੇ ਕੋਲ ਮੌਜੂਦ ਹਨ। ਪਹਿਲੀ ਚਿੱਠੀ ਮੈਂ ਤੇਰੇ ਸਿਰ ਨੂੰ ਭੇਜੀ, ਤੇਰੇ ਕਾਲੇ ਸੋਹਣੇ ਵਾਲ ਸਫ਼ੈਦ ਕਰ ਦਿੱਤੇ। ਕਿਹਾ, ਸਾਵਧਾਨ ਹੋ ਜਾ, ਜੋ ਕਰਨਾ ਹੈ ਕਰ ਲੈ। ਨਾਮ-ਧਨ ਅਤੇ ਮਾਣ-ਤਾਣ ਦੇ ਝੰਜਟ ਛੱਡ, ਭਗਤੀ ਵਿੱਚ ਲੱਗ ਜਾ। ਪਰ ਤੂੰ ਬਣਾਵਟੀ ਰੰਗ ਲਾ ਕੇ ਜਵਾਨੀ ਦੇ ਸੁਪਨੇ ਦੇਖਣ ਲੱਗ ਗਿਆ। ਦੂਜੀ ਚਿੱਠੀ ਤੇਰੀਆਂ ਅੱਖਾਂ ਲਈ ਭੇਜੀ, ਅੱਖਾਂ ਦੀ ਜੋਤ ਘਟ ਗਈ, ਪਰ ਤੂੰ ਵੱਡੇ-ਵੱਡੇ ਚਸ਼ਮੇ ਲਾ ਕੇ ਦੁਨੀਆ ਦੇਖਣ ਲੱਗਿਆ ਰਹਿੰਦਾ, ਪਰ ਰੱਬ ਦੇ ਧਿਆਨ ਲਈ ਅੱਖਾਂ ਨਾ ਮੀਟੀਆਂ। ਤੀਜੀ ਚਿੱਠੀ ਤੇਰੇ ਦੰਦਾਂ ਲਈ, ਦੰਦ ਹਿੱਲੇ, ਟੁੱਟੇ, ਪਰ ਤੂੰ ਨਕਲੀ ਦੰਦ ਲਵਾ ਕੇ ਦੁਨੀਆ ਦੇ ਸੁਆਦ ਲੈਣ ਲੱਗ ਪਿਆ। ਤੈਨੂੰ ਤਦ ਵੀ ਸਮਝ ਨਾ ਆਈ। ਚੌਥੀ ਚਿੱਠੀ ਰੋਗ ਅਤੇ ਪੀੜਾਵਾਂ ਦੀ, ਪਰ ਤੂੰ ਹੰਕਾਰ ਵਿੱਚ ਰਿਹਾ, ਕੋਈ ਗੰਭੀਰਤਾ ਨਹੀਂ ਵਿਖਾਈ। ਜਦੋਂ ਵਿਅਕਤੀ ਨੇ ਇਹ ਸਾਰੀਆਂ ਚਿੱਠੀਆਂ ਸਮਝੀਆਂ, ਉਹ ਫੁੱਟ-ਫੁੱਟ ਰੋਣ ਲੱਗ ਪਿਆ। ਕਿਹਾ, "ਮੈਂ ਗ਼ਫ਼ਲਤ ਵਿੱਚ ਰਿਹਾ। ਸਦਾ ਸੋਚਦਾ ਰਿਹਾ ਕਿ ਕੱਲ੍ਹ ਤੋਂ ਰੱਬ ਦਾ ਨਾਮ ਲਵਾਂਗਾ, ਪਰ ਉਹ ਕੱਲ੍ਹ ਕਦੇ ਆਇਆ ਹੀ ਨਹੀਂ।" ਕਾਲ ਨੇ ਕਿਹਾ, "ਤੂੰ ਜੋ ਵੀ ਕੀਤਾ, ਰਾਗ-ਰੰਗ, ਭੋਗਾਂ ਲਈ ਕੀਤਾ।
ਜੋ ਵਿਅਕਤੀ ਜਾਣ-ਬੁੱਝ ਕੇ ਨਿਯਮ ਤੋੜਦਾ ਹੈ, ਉਹ ਮਾਫ਼ੀ ਦੇ ਯੋਗ ਨਹੀਂ। ਵਿਅਕਤੀ ਨੇ ਕਿਹਾ, "ਮੇਰੇ ਕੋਲ ਕਰੋੜਾਂ ਦੀ ਜਾਇਦਾਦ ਹੈ, ਉਹ ਲੈ ਲਾ।" ਕਾਲ ਹੱਸਿਆ, "ਇਹ ਸਾਰੇ ਰੁਪਏ, ਪੈਸੇ, ਜਾਇਦਾਦ, ਇਹ ਮੇਰੇ ਲਈ ਧੂੜ ਦੇ ਬਰਾਬਰ ਹਨ। ਮੈਨੂੰ ਇਹ ਨਹੀਂ ਫਸਾ ਸਕਦੇ। ਜੇ ਤੂੰ ਮੈਨੂੰ ਲੁਭਾਉਣਾ ਚਾਹੁੰਦਾ ਸੀ, ਸੱਚਾਈ ਅਤੇ ਚੰਗੇ ਕਰਮਾਂ ਦਾ ਧਨ ਇਕੱਠਾ ਕਰਦਾ, ਇਹੋ ਜਿਹੀ ਪੂੰਜੀ ਅੱਗੇ ਮੈਂ ਵੀ ਬੇਵੱਸ ਹੋ ਜਾਂਦਾ, ਪਰ ਤੇਰੇ ਕੋਲ ਇਹ ਇੱਕ ਰੁਪਏ ਦੀ ਵੀ ਨਹੀਂ।" ਕਾਲ ਨੇ ਆਖ਼ਰ ਵਿੱਚ ਉਸ ਦੇ ਪ੍ਰਾਣ ਪਕੜ ਲਏ। ਮਨੁੱਖ ਹਾਏ-ਹਾਏ ਕਰਦਾ ਰਿਹਾ, ਸਭ ਰਿਸ਼ਤੇਦਾਰਾਂ ਨੂੰ ਪੁਕਾਰਿਆ, ਪਰ ਕੋਈ ਵੀ ਉਸ ਦੀ ਮਦਦ ਨਾ ਕਰ ਸਕਿਆ। ਕਾਲ ਨੇ ਇੱਕ ਵੱਡੀ ਗੱਲ ਆਖੀ, "ਸਿਰਫ਼ ਇੱਕੋ ਸੱਚ ਹੈ, ਅਸੀਂ ਮਰਾਂਗੇ, ਇਹ ਨਿਸ਼ਚਿਤ ਹੈ। ਜੀਵਨ ਵਿੱਚ ਕਿੰਨੀ ਦੌਲਤ, ਕਿੰਨੀ ਸ਼ੋਹਰਤ ਮਿਲੇਗੀ, ਕਿਹੋ ਜਿਹੀ ਸੰਤਾਨ ਹੋਵੇਗੀ, ਇਹ ਸਭ ਅਨਿਸ਼ਚਿਤ ਹੈ, ਪਰ ਮੌਤ, ਇਹ ਅਟੱਲ ਸੱਚਾਈ ਹੈ। ਕਾਲ ਕਿਸੇ ਵੀ ਸਮੇਂ ਦਸਤਕ ਦੇ ਸਕਦਾ ਹੈ, ਇਸ ਲਈ ਹਰ ਰੋਜ਼ ਉਸ ਦੀ ਤਿਆਰੀ ਕਰਨੀ ਚਾਹੀਦੀ ਹੈ। ਜਿਵੇਂ-ਜਿਵੇਂ ਉਮਰ ਵੱਧਦੀ ਹੈ, ਸਰੀਰ ਵਿੱਚ ਹੋ ਰਹੇ ਬਦਲਾਅ ਦੇਖ ਕੇ ਘੱਟੋ-ਘੱਟ ਰੱਬ ਦੀ ਯਾਦ ਵਿੱਚ ਰਹਿਣਾ ਸਿੱਖਣਾ ਚਾਹੀਦਾ ਹੈ। ਅੱਜ ਤਾਂ ਕਲਯੁੱਗ ਦਾ ਆਖਰੀ ਸਮਾਂ ਚੱਲ ਰਿਹਾ ਹੈ, ਹਰ ਇੱਕ ਨੂੰ ਚਾਹੀਦਾ ਹੈ ਕਿ ਪਰਮਾਤਮਾ ਦੀ ਯਾਦ ਵਿੱਚ ਰਹਿ ਕੇ ਆਪਣੇ ਕਰਮ ਕਰੇ। ਧੰਨਵਾਦ।